ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨਾਰਲੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਸਾਹਿਬ ਦੇ ਫਾਰਮ ਤੇ ਪਹੁੰਚੇ ਆ। ਤਿੰਨ ਵਹਿੜਾਂ ਸੱਜਣੋਂ ਵਿਖਾਵਾਂਗੇ, ਇੱਕ ਗਿੱਲੀ ਤਾਜੀ ਸੂਈ, ਇੱਕ ਕੋਈ ਮਹੀਨੇ ਸਵਾ ਮਹੀਨੇ ਦੀ ਸੂਈ ਤੇ ਇੱਕ ਬਿਨਾਂ ਬੱਚੇ ਤੋਂ। ਕੀਮਤ ਬਿਲਕੁਲ ਨਾਰਮਲ ਹੀ ਕਰਾਂਗੇ, ਕਿਉਂਕਿ ਹਰ ਵੀਡੀਓ 'ਚ ਨਾਰਮਲ ਤੇ ਇਸ ਵਾਰੀ ਵੀ ਨਾਰਮਲ ਹੀ। ਫਰਜ਼ ਸਮਝ ਕੇ ਐਂਡ ਤੱਕ ਬਣੇ ਰਹੋ। ਕਰਦੇ ਹਾਂ ਗੱਲਬਾਤ ਬਾਈ ਸਾਹਿਬ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਰੇਟ। ਬਾਈ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਸੰਧੂ ਸਾਹਿਬ ਠੀਕ ਠਾਕ?
ਰਹਿਮਤਾਂ ਪਾਤਸ਼ਾਹ ਦੀਆਂ, ਤੁਸੀਂ ਦੱਸੋ?
ਬਸ ਵਧੀਆ, ਹੋਰ ਪਰਿਵਾਰ ਠੀਕ ਠਾਕ?
ਗੈਮੋ ਗੈਮ ਸਾਹਿਬ ਜੀ।
ਵਧੀਆ ਚਾਹੀਦੇ।
ਤੁਸੀਂ ਕਾਇਮ ਜੀ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ, ਵਧੀਆ ਜੀ।
ਚੱਲ ਸ਼ੁਕਰ ਹੈ। ਤੇ ਐਡਰੈਸ ਕਰੀਏ ਨੋਟ?
ਐਡਰੈਸ ਭਾਈ ਆਪਣਾ ਪਿੰਡ ਨਾਰਲੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਡਾਕਖਾਨਾ ਖਾਲੜਾ।
ਹਾਂ, ਠੀਕ ਆ। ਤੇ ਬਾਈ ਸਾਹਿਬ ਸਿਆਂ ਕਿੰਨੇ ਅੱਜ ਵਹਿੜਾਂ? ਤਿੰਨ?
ਇਹ ਭਾਜੀ ਤਿੰਨ ਵਹਿੜਾਂ, ਇੱਕ ਬਿਨਾਂ ਬੱਚੇ ਤੋਂ ਤੇ ਦੋ ਬੱਚੇ ਵਾਲੀਆਂ।
ਠੀਕ ਆ, ਓਕੇ। ਹਾਂ, ਤੇ ਇੱਕ ਠੀਕ ਆ,
ਤੇ ਆਹ ਤਾਜੀ ਸੂਈ ਆ, ਤੇ ਹੋ ਗਏ ਆ ਬਸ 4-5 ਦਿਨ ਹੋ ਗਏ ਭਾਜੀ।
ਵੱਛੀ ਆ ਮਗਰ।
ਮਗਰ ਵੱਛੀ ਆ ਜੀ।
ਕਿੰਨਾ ਦੁੱਧ ਤੋਂ ਚਾਲੂ ਆ?
ਇਹ ਭਾਜੀ 14 ਕਿਲੋ ਤੋਂ ਚਾਲੂ ਆ, 13 ਕਿਲੋ ਦੀ ਆਪਣੀ ਗਰੰਟੀ ਫੁੱਲ, ਭਾਵੇਂ ਧਾਰ ਨਾ ਮਾਰੇ।
ਠੀਕ ਆ। ਲਓ ਜੀ ਸੱਜਣੋ, ਕਿਆ ਬਾਤ ਹੈ, ਬਿਜਲੀ ਘਰ ਹੀ ਬਣਾਈ ਬੈਠੀ ਆ। ਹਵਾਨੇ ਦੇ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ, ਥਣ ਵੀ ਬੜਾ ਚੰਗਾ ਲੱਗਾ। ਸੂਆ ਕੋਈ ਦੂਜਾ ਲਾ ਲੇ ਭਾਵੇਂ ਕੋਈ ਤੀਜਾ ਲਾ ਲੇ, ਹਨਾ।
ਹਾਂਜੀ ਹਾਂਜੀ।
ਲਿਆਂਦੀ ਆ ਤੇ ਤੋਰ ਦੇ ਮੇਰਾ।
ਹੁਣ ਇਹ ਭਾਜੀ ਅੱਧਾ ਘੰਟਾ ਹੋਇਆ ਆਈ ਨੂੰ ਹਾਲੀ।
ਠੀਕ ਆ। ਤੇ ਬਾਕੀ ਚੋ ਚਾ ਕੇ, ਠੀਕ, ਚੋ ਕੇ ਤਸੱਲੀ ਕਰਕੇ ਲਿਆਏ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੋ ਚੋ ਕੇ ਲਿਆ, ਦੋ ਟਾਈਮ ਚੋਈ ਭਾਜੀ। ਹਾਂਜੀ ਹਾਂਜੀ ਹਾਂਜੀ।
ਤੋਰ ਦੇ ਮੇਰਾ ਵੀਰ, ਫੋਨ ਕਰ ਲਾ ਮੜਿਆ ਬੰਦ। ਲੋ ਜੀ ਸੱਜਣੋ, ਵੱਛੀ ਆ ਗਈ ਮਗਰ। ਵੱਛੀ ਬੜੀ ਪਿਆਰੀ ਆ, ਆਪ ਜਰਸੀ ਕ੍ਰਾਸ ਦੇ ਵਿੱਚ ਆ ਤੇ ਵੱਛੀ ਜਿਹੜੀ ਪਿਓਰ HF ਦੇ ਵਿੱਚ ਆ ਗਈ ਆ। ਦੋਵੇਂ ਬੜੀਆਂ ਸੋਹਣੀਆਂ, ਵਹਿੜ ਵੀ ਤੇ ਵੱਛੀ ਵੀ। ਥਣ ਥੁਣ ਚੰਗਾ ਲੱਗਾ। ਇਹ 13 14 13 14 ਦੁੱਧ ਤੋਂ ਸਟਾਰਟਿੰਗ ਕੀਤੀ ਆ। ਇਹ ਅੰਦਾਜ਼ਾ ਲਾ ਲਿਓ 16 17 16 17 ਦੇ ਕੁਐਸਟੀ ਦੇ ਹਿਸਾਬ ਨਾਲ ਸਾਡੇ ਅੰਦਾਜ਼ੇ ਨਾਲ ਚੱਲ ਸਕਦੀ ਆ। ਬਾਕੀ ਕਿਸੇ ਦੀ ਸਾਂਭ ਆ, ਜਿੰਨਾ ਗੁੜ ਪਾਓਗੇ ਓਨਾ ਹੀ ਮਿੱਠਾ ਵੱਧਦਾ ਜਾਊਗਾ ਸੱਜਣੋ। ਥਣ ਦਿੱਤਾ ਬਹੁਤ ਸੋਹਣਾ ਕਮਾਲ ਦਾ ਲੱਗਾ। ਬਾਕੀ ਨਵਾਈ ਧਵਾਈ ਨਹੀਂ ਆ, ਅੱਜ ਆਈ ਆ ਬਾਈ ਕਹਿੰਦਾ, ਤੇ ਲਿਆਂਦੀ ਵੀ ਚੋ ਕੇ ਹਨਾ, ਚੋ ਕੇ ਲਿਆਂਦੀ ਆ।
ਭਾਜੀ 10 ਵਜੇ। ਹਾਂਜੀ ਹਾਂਜੀ ਭਾਜੀ।
ਇਹ ਅੰਦਾਜ਼ਾ ਲਾ ਲਿਓ ਕਿ ਚੋਈ ਚਵਾਈ ਦੀ ਵੀਡੀਓ ਆ। ਕਿੰਨਾ ਕੁ ਪਸ਼ੂ ਨੇ ਬਣਨਾ ਏ, ਇਹ ਤੁਸੀਂ ਅੰਦਾਜ਼ਾ ਲਾ ਲਿਓ ਹੁਣ ਕਿ ਕਿੰਨੀ ਕੁ ਹੋਰ ਬਣ ਸਕਦੀ ਜਿਵੇਂ ਚੋਣ ਤੋਂ ਬਗੈਰ। ਪੂਰਾ ਜਿਹੜਾ ਬੈਕਗਰਾਉਂਡ ਤਿਆਰ ਕਰੂਗੀ, ਲੱਤਾਂ ਦੇ ਵਿੱਚ ਜਿਹੜਾ ਆਖ ਦਈਏ ਪੱਟਾਂ ਦੇ ਵਿੱਚ ਲੇਵਾ ਜਿਹੜਾ ਪੂਰਾ ਬਾਹਰ ਨੂੰ ਆਊਗਾ ਸੱਜਣੋ।
ਤੇ ਬਾਕੀ ਸਾਹਿਬ ਸਿੰਘ, ਕੀਮਤ ਕਿੰਨੀ ਕੁ ਬਾਈ ਜੀ?
ਕੀਮਤ ਭਾਜੀ ਜਾਇਜ਼ ਹੀ ਕਰਨੀ ਹੈ।
ਜੈਸ ਨੋ।
ਜਿਹੜਾ ਪਹਿਲੀ ਵੀਡੀਓ ਹੈ, ਇੰਨਾ ਇੰਨਾ ਮੁੱਲ ਕਰਨਾ।
ਵਾਹ ਵਾਹ, ਉਹੋ ਹੀ ਕੰਮ ਕਰ ਦੇਣਾ।
ਉਹ ਕੰਮ ਕਰਨਾ ਭਾਜੀ।
ਅੱਛਾ ਜੀ।
ਮੁੱਲ ਭਾਜੀ ਭਾਵੇਂ 50 ਕਰਾ ਲਓ, ਭਾਵੇਂ 45 ਕਰਾ ਲਓ, ਪੂਰੇ 40 ਦੀ ਵੈੜ ਦੇਵਾਂਗੇ ਭਾਜੀ।
ਹਾਂ, ਹਾਂ, ਉਹ ਚੋਂ ਜੋ ਕੋਈ ਪਿਆਰ ਮੁਹੱਬਤ?
ਪਿਆਰ ਮੁਹੱਬਤ 2000 ਦਾ।
2000। ਮੌਜਾਂ ਹੀ ਲਾਤੀਆਂ ਜੱਟਾ ਫਿਰ ਤੇ ਲੱਭਣਾ ਨਹੀਂ ਭਾ।
ਮੌਜਾਂ ਲਾ ਦੀਆਂ ਭਾਜੀ, ਇਹ ਨਾ ਕੋਈ ਆਖੇ ਭਈ ਇੰਨੇ ਦਾ ਇੰਨੇ ਹੁਣ।
38,000 ਦੀ ਜੈਸ ਨੋ ਹੀ।
ਜੈਸ ਨੋ ਹੀ ਹੈ।
ਓਕੇ। ਆ ਆ ਗਈ ਵੱਡੀ ਵੈੜ, ਕੋਈ ਸਵਾ ਮਹੀਨੇ, ਮਹੀਨੇ ਡੇਢ ਮਹੀਨੇ ਦੇ ਲਗਭਗ ਸੂਈ ਹੋਊਗੀ।
ਹਾਂਜੀ ਹਾਂਜੀ। ਆ ਭਾਜੀ ਭਾਵੇਂ ਮਹੀਨਾ ਲਾ ਲੇ ਕੋਈ, ਭਾਵੇਂ ਡੇਢ ਮਹੀਨਾ ਲਾ ਲੇ।
ਵੱਛੀ ਆ ਗਈ ਇੱਕ, ਐਰ ਸ਼ਹਿਰ ਵੀ ਕਹਿ ਦਿੰਦੇ ਆ ਤੇ ਸਾਹੀਵਾਲ ਦਾ ਵੀ ਕ੍ਰੋਸ ਅੰਗ ਕਹਿ ਸਕਦੇ ਇਹਨੂੰ, ਹਨਾ?
ਮਗਰ ਵੱਛੀ ਆ ਜੀ। ਹਾਂਜੀ ਹਾਂਜੀ, ਸਾਹੀਵਾਲ ਦਾ ਹੀ ਕਰਾਸ।
ਜੇ ਸਾਹੀਵਾਲ ਦਾ ਗਿਣੀਏ ਤੇ ਥੱਲੇ ਧੁੰਨ ਆ, ਤੇ ਜੇ ਐਰ ਸ਼ਹਿਰ ਦਾ ਇਹਦਾ ਪ੍ਰਿੰਟ ਆ, ਤੇ ਆਪ ਜਰਸੀ ਵੱਡੀ ਪੰਜਾਬ ਵਾਲੀ।
ਹਾਂਜੀ ਹਾਂਜੀ। ਪੰਜਾਬ ਵਾਲੀ ਜਰ।
ਕਿੰਨਾ ਦੁੱਧ ਮੌਜੂਦਾ?
ਇਹ ਭਾਜੀ ਦੁੱਧ 12 ਕਿਲੋ ਹਾਜ਼ਰ ਹੈ ਭਾਜੀ।
12 ਕਿਲੋ।
12 ਕਿਲੋ ਹਾਜ਼ਰ, ਫੁੱਲ ਵੱਡੀ ਵੈੜ ਆ।
ਬੜੀ ਪਲੀ ਪਲੋਸੀ ਆ ਨਾ ਬਾਈ, ਕਿਆ ਬਾਤ ਹੈ ਸੱਜਣੋ, ਬਿਲਕੁਲ ਗੂੜਾ ਗੂੜਾ ਬਰਾਊਨ ਕਲਰ ਏ।
ਹਾਂਜੀ
ਠੀਕ ਹੈ ਜੀ। ਲਓ ਜੀ, ਜਿਹਨੂੰ ਗੂੜੀ ਕਹਿ ਦਈਏ ਨਾ, ਉਹ ਕਲਰ ਆ, ਬਰਾਊਨ ਜਿਹਾ ਆ ਗਿਆ।
ਹਾਂਜੀ ਹਾਂਜੀ।
ਚੋਣ ਚਵਾ ਬਿਲਕੁਲ ਓਕੇ ਬਾਈ।
ਭਾਜੀ ਓਕੇ।
ਠੀਕ ਆ। 14 ਕਿਲੋ ਦੁੱਧ, 13 ਕਿਲੋ ਦੁੱਧ ਹਨਾ, ਮਗਰ ਵੱਛੀ।
ਨਹੀਂ ਭਾਜੀ, 13 ਕਿਲੋ। ਹਾਂਜੀ ਹਾਂਜੀ, ਮਗਰ ਵੱਛੀ।
ਤੇ ਰੇਟ
ਰੇਟ ਭਾਜੀ 40,000 ਕਰਦੇ ਵੈੜ ਦਾ।
ਇਹਦਾ ਕਿੰਨਾ? 2000 ਹੀ ਕਰ ਦਈਏ,
2000 ਛੱਡ ਦਿਓ, 38,000।
38। ਹੋਰ ਕਰ ਦਈਏ ਯਾਰ,
ਕਰਾ ਲਓ ਜਿੰਨਾ ਕਰਾਉਣਾ ਜੀ। ਮਾਂ
35 ਦੀ ਕਰ ਦਈਏ। ਜਾਣ ਦੇ ਜੱਟਾ, ਮਾਰਦੇ 35 ਦੀ।
ਯਾਰ ਭਾਈ ਧੱਕਾ ਆ ਜਾਣਾ ਜੇ ਬਾਬਾ ਜ਼ਿਆਦਾ।
ਯਾਦ ਕਰਨ ਦੁੱਧ ਹੀ ਦੁੱਧ, ਸਮੁੰਦਰ ਹੀ ਸਮੁੰਦਰ ਕਰ ਦਈਏ ਚਾਰ ਚੁਫੇਰੇ ਤੇ।
ਚਲੋ ਠੀਕ ਹੈ ਜੀ।
ਆਖੇ ਜਾਣਾ ਹੀ ਸਮੁੰਦਰ ਲੈਣ ਸਾਹਿਬ ਕੋਲ ਆ।
ਚਲੋ ਠੀਕ ਹੈ, ਠੀਕ ਹੈ, 35 ਦੀ ਬਿਨਾਂ ਬੱਚੇ ਤੋਂ ਭਾਜੀ।
ਓਕੇ। ਆ ਆ ਗਈ ਬਿਨਾਂ ਬੱਚੇ ਤੋਂ, ਦੂਜਾ ਸੂਆ ਤੇ ਤੀਜਾ।
ਇਹ ਭਾਜੀ ਜ਼ਿਆਦਾ ਟਾਈਮ ਨਹੀਂ ਹੋਇਆ ਇਹਨੂੰ ਸੂਈ ਨੂੰ, ਇਹਨੂੰ ਸਾਰੇ 20 ਤੋਂ 25 ਦਿਨ ਹੋਏ ਸੂਈ ਨੂੰ।
ਅੱਛਾ, ਬੱਚਾ ਸਪੇਅਰ ਹੋ ਗਿਆ।
ਹਾਂਜੀ ਹਾਂਜੀ। ਤੇ ਬਾਕੀ ਠੰਡੀ ਠੁੰਡੀ ਬੜੀ ਹੈ, ਕੋਈ ਚੱਕਰ ਨਹੀਂ ਇਹੋ ਜਿਹਾ ਕੋਈ।
ਚਲੋ ਤੋਰ ਦੋ।
ਹਾਂਜੀ
ਥਾਨ ਸੱਜਣੋ ਮੱਝਾਂ ਵਾਲਾ ਤੇ ਪ੍ਰੋਪਰ ਚੋਣ ਓਕੇ ਆ।
ਹਾਂਜੀ, ਓਕੇ।
ਠੀਕ ਆ। ਬਾਰਿਸ਼ ਦਾ ਮੌਸਮ, ਫਿਰ ਬੱਚਾ ਸਪੇਅਰ ਹੋਣਾ ਕੋਈ ਵੱਡੀ ਗੱਲ ਨਹੀਂ ਆ। ਮੌਸਮ ਕਾਰਨ ਅੱਜ ਕੱਲ੍ਹ ਬੱਚੇ ਤੇ ਬੜੇ ਰੇੜੀ ਜਾਂਦੇ ਆ। ਲਓ ਜੀ, ਲਓ ਜੀ, ਬਾਕੀ ਕਾਹਲੀ ਪੈਂਦੀ ਹਨਾ।
ਹਾਂਜੀ ਹਾਂਜੀ, ਕਾਹਲੀ ਪੈ ਜਾਣੀ।
ਲਓ ਜੀ, ਤੇ ਦੁੱਧ ਪੱਕਾ ਕਿੰਨਾ ਹੋਊਗਾ?
ਥਣ ਭਾਂਡੇ ਦੀ ਬੜੀ ਸਾਫ ਹੈ। ਦੁੱਧ ਭਾਜੀ 10 ਕਿਲੋ ਹੈ।
10 ਕਿਲੋ ਪੱਕਾ ਦੁੱਧ ਹੋਊਗਾ।
ਹਾਂ, 8 ਕਿਲੋ ਦੀ ਆਪਣੀ ਗਰੰਟੀ ਹੈ।
ਠੀਕ ਆ। ਬਿਨੇ ਬੱਚੇ ਤੋਂ ਸੱਜਣੋ ਬਿਨਾ ਤੇ 10 ਕਿਲੋ ਦੁੱਧ ਪੱਕਾ ਤੇ ਚੋਣ ਓਕੇ।
ਹਾਂਜੀ ਹਾਂਜੀ।
ਤੇ ਰੇਟ ਕਿਹੜਾ ਕਰ ਦਈਏ ਦੇਣ ਵਾਲਾ ਹੀ?
ਮੁੱਲ ਭਾਜੀ 30,000 ਕਰਦੇ ਆ,
ਉਹ ਚੋਂ ਪਿਆਰ ਮੁਹੱਬਤ
2000 ਛੱਡ ਦਾਂਗੇ।
25 ਦੀ ਕਰ ਦਈਏ।
ਨਹੀਂ, ਧੱਕਾ ਹੋ ਜਾਣਾ ਜੀ।
ਮਾਰਦੇ ਥਾਪੀ, ਖੀਰਲਾ ਤੇ ਪੀਸ ਰਹਿ ਗਿਆ।
ਚਲੋ ਠੀਕ ਹੈ, 200 ਰੁਪਈਆ ਛੋਟ ਕਰ ਦਾਂਗੇ ਵਿੱਚੋਂ।
ਲਓ ਸੱਜਣੋ, ਮੇਲਾ ਲੁੱਟ ਲਿਓ ਬਾਈ ਸਾਹਿਬ ਸਿੰਘ ਦੇ ਫਾਰਮ ਤੇ ਪਿੰਡ ਨਾਰਲੀ ਪਹੁੰਚ ਕੇ। ਤਿੰਨ ਆ ਵਹਿੜਾਂ, ਤਿੰਨੇ ਚੰਗੀਆਂ, ਰੇਟ ਉੱਡਦੀਆਂ ਵਾਲੇ ਆ, ਤੇ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।